ਓਏ ਹੋਇਆ ਲੋਟ।
ਵਾਹ ਬਈ, ਆਹ ਉਮੀਦ ਨਹੀਂ ਹੈਗੀ ਸੀ ਤੇਰੇ ਤੋਂ। ਉਹ ਤੇਰੇ ਵਰਗੇ ਨੌਜਵਾਨ ਤਾਂ ਨਾ ਕਬੱਡੀ ਗਰਾਊਂਡ 'ਚ ਨਾ ਮੱਲਾਂ ਮਾਰਦੇ ਹੁੰਦੇ ਆ। ਤੂੰ ਖੁਸ਼ੀ ਦੁੱਗਾ ਹੋਣਾ ਸੀਗਾ, ਬਿੱਟੂ ਦਗਾਲ ਹੋਣਾ ਸੀਗਾ। ਤੂੰ ਆ ਦਾਰੂ ਪੀ ਕੇ ਆਪਦੀ ਜਵਾਨੀ ਖਰਾਬ ਕਰੀ ਜਾਂਦਾ। ਉਹ ਮਾੜੀ ਮੋਟੀ ਸ਼ਰਮ ਕਰ ਲੈ ਬਾਈ, ਸ਼ਰਮ।
ਉਹ ਬਾਈ ਯਾਰ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ ਯਾਰ, ਤੂੰ ਤਾਂ ਮੇਰੀਆਂ ਅੱਖਾਂ ਖੋਲਤੀਆਂ। ਹੁਣ ਨਹੀਂ ਮੈਂ ਇਹਨੂੰ ਪੀਂਦਾ, ਇਹਨੂੰ ਮੈਂ ਡੋਲ ਕੇ ਆਉਣਾ।
ਉਹ ਕਿੱਥੇ ਬਾਈ ਤੂੰ ਤੰਗ ਹੋਏਗਾ, ਇਹਨੂੰ ਦੇਖ ਕੇ ਤੇਰਾ ਫੇਰ ਮਨ ਕਰ ਆਉਣਾ। ਮੈਂ ਆਪੀ ਟੋਬੇ 'ਚ ਡੋਲ ਦੂੰਗਾ। ਨਾਲੇ ਬਾਈ ਹੁਣ ਜਿੰਮ ਜਾਇਆ ਕਰ, ਖੁਰਾਕਾਂ ਖਾਇਆ ਕਰ, ਕਬੱਡੀ ਵੱਲ ਧਿਆਨ ਦੇ। ਇਹਨੇ ਤਾਂ ਬਰੇ ਦੁਨੀਆ ਪੱਟਤੀ। ਹਾਂ, ਧਿਆਨ ਰੱਖੀ ਹੁਣ ਤੂੰ ਆਪਣਾ।
ਅਹ ਠੀਕ ਹੈ ਬਾਈ, ਯਾਦ ਨਾਲ ਡੋਲ ਦੀ। ਮੈਂ ਹੁਣ ਖੁਰਾਕ ਖਾਊਂ, ਹੁਣ ਬਣਾਊਂ ਡੋਲੇ, ਦੇਖੀ ਫੇਰ।
A few minutes later.
Kabaddi kabaddi.
ਹਾਂ।
ਓਏ ਆ ਕਿਹੜਾ ਲਿਖੀ ਜਾਂਦਾ?
ਉਹ ਮੇਰਾ ਸਾਲਾ ਯਾਰ ਪੈਸਾ ਜੀ ਹੈਗੇ ਹੈ। ਉਹ ਕਿਹੜਾ ਓਏ?
ਓ ਮੇਰੇ ਸਾਲਿਆ, ਮੈਨੂੰ ਮੱਤਾਂ ਦਿੰਦਾ ਸੀ, ਹੁਣ ਆਪ ਡਿੱਗਿਆ ਵਾ। ਖੇਡੀਏ ਕਬੱਡੀ।